ਅੱਛਾ, ਤੁਸੀਂ ਬੜਾ ਬੇਬਾਕ ਬੋਲਦੇ ਰਹੇ ਹੋ, ਖਾਸ ਕਰ ਚਿੱਟੇ ਵਾਲੇ ਮਸਲੇ ਤੇ।
ਹਾਂ, ਚਿੱਟੇ ਤੇ ਬੋਲਣਾ ਪੈਂਦਾ ਨਾ। ਸਾਡੇ ਦੋ ਚਿੱਟੇ ਕਰਕੇ, ਇੱਕ ਤਾਂ ਮੇਰੇ ਸਾਡੂ ਦਾ ਮੁੰਡਾ ਸੀ, ਇਕੱਲਾ ਸੀ, ਇੱਕ ਮੇਰੇ ਸਾਲੇ ਦਾ ਲੜਕਾ ਸੀ ਜਿਹੜਾ ਉਹ ਫਿਲਮਾਂ 'ਚ ਆਉਂਦਾ ਹੁੰਦਾ। ਉਹ ਦੋਨੇ ਚਿੱਟੇ ਦੀ ਭੇਟ ਚੜੇ। ਮੈਂ ਉਦੋਂ ਵੀ ਪਾਰਟੀ ਦੇ ਨਾਲ ਵੀ ਉਦੋਂ ਵੀ ਬੋਲਦਾ ਹੁੰਦਾ ਸੀ ਵੀ ਹੁਣ ਚਿੱਟਾ ਬੰਦ ਹੋ ਜੂ, ਬੰਦ ਹੋ ਜੂ, ਬੰਦ ਹੋ ਜੂ। ਤੇ ਭਰੋਸਾ ਵੀ ਸੀ ਹਰੇਕ ਨੂੰ ਸੀ ਵੀ ਯਾਰ ਜੋ ਚੀਜ਼ ਗਲਤ ਹੋ ਰਹੀ ਹੈ ਉਹ ਸਹੀ ਹੋ ਜੂਗੀ, ਪਰ ਨਹੀਂ ਹੋਇਆ। ਜਿਵੇਂ ਹਥਿਆਰਾਂ ਤੇ ਪਾਬੰਦੀ ਲਾ ਸਕਦੇ ਨੇ, ਚਿੱਟਾ ਬੰਦ ਕਰਾਉਣਾ ਇਹਨਾਂ ਵਾਸਤੇ ਕਿੱਡੀ ਕੁ ਵੱਡੀ ਗੱਲ ਹੈ। ਚਿੱਟਾ ਨੇ ਓਨਾ ਚਿਰ ਬੰਦ ਨਹੀਂ ਹੁੰਦਾ ਜਿੰਨਾ ਚਿਰ ਇਹ ਜਿਹੜੇ ਵੱਡੇ ਵੱਡੇ ਸੌਦਾਗਰ ਨੇ, ਚਿੱਟੇ ਕੱਪੜਿਆਂ ਵਾਲੇ ਲੀਡਰ ਨੇ ਜਿਹੜੇ,
ਜਦੋਂ ਤੱਕ ਇਹਨਾਂ ਨੂੰ ਹਿੱਸਾ ਪੱਤੀ ਆਉਂਦੀ ਹੈ। ਵੈਸੇ ਗੱਲ ਕਰ ਰਹੇ ਸੀ, ਦਮਨ ਸੀ, ਨਹੀਂ ਲਾਡੀ, ਲਾਡੀ ਸੀ ਹਨਾ, ਜਿਹੜਾ ਕਰੈਕਟਰ ਵੀ ਸੀ ਜੂੜੇ ਵਾਲਾ ਮੁੰਡਾ।
ਲਾਡੀ। ਲਾਡੀ ਸੀ ਉਹ ਜੂੜੇ ਵਾਲਾ। ਹਾਂ, ਜੂੜੇ ਵਾਲਾ ਲਾਡੀ ਸੀ।
ਹਾਂ,
ਫਿਰ ਉਹ ਤੋਂ ਬਾਅਦ ਮੇਰੇ ਸਾਡੂ ਦਾ ਲੜਕਾ ਸੀਗਾ, ਉਹ ਵੀ ਇਕੱਲਾ ਹੀ ਸੀ, ਉਹ ਵੀ ਇਸ ਚਿੱਟੇ ਦੀ ਭੇਟ ਚੜ੍ਹ ਗਿਆ। ਹੋਰ ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੇ ਪੁੱਤ ਚਿੱਟੇ ਨੇ ਖਾ ਲਏ, ਕਿੰਨੀਆਂ ਭੈਣਾਂ ਦੇ ਵੀਰ ਖਾ ਲਏ, ਕਿੰਨੀਆਂ ਸੁਹਾਗਣਾਂ ਦੇ ਸੁਹਾਗ ਖਾ ਲਏ। ਪਰ ਜਦੋਂ ਇਹ ਸੇਕ ਹੈ ਨਾ, ਇਹ ਪਹੁੰਚਦਾ ਤਾਂ ਸਹੀ ਹੈ ਨਾ, ਹੌਲੀ ਹੌਲੀ ਪਹੁੰਚੂ ਇਹਨਾਂ ਦੇ ਤੱਕ ਵੀ। ਜਦੋਂ ਹੁਣ ਜਿਵੇਂ ਹੁਣ ਆਮ ਲੋਕਾਂ ਦੇ ਮਰੇ ਨੇ, ਇਹਨਾਂ ਦੇ ਵੀ ਤਾਂ ਜਦੋਂ ਮਰਿਆ ਨਾ, ਉਦੋਂ ਇਹਨਾਂ ਨੂੰ ਪਤਾ ਲੱਗੂਗਾ ਵੀ ਧੀਆਂ ਪੁੱਤਾਂ ਦਾ ਦਰਦ ਕੀ ਹੁੰਦਾ।
ਮੈਂ ਜਦੋਂ ਤੱਕ ਇਹਨਾਂ ਦੇ ਆਪਦੇ ਘਰੇ ਸੇਕ ਨਹੀਂ ਆਉਂਦਾ ਉਦੋਂ ਤੱਕ ਇਹਨਾਂ ਨੂੰ ਲੱਗਣਾ ਨਹੀਂ, ਜਦੋਂ ਇਹਨਾਂ ਦੇ ਆਪਦੇ ਘਰੇ ਅੱਗ ਨਹੀਂ ਜਾਂਦੀ।
ਆਪਦੇ ਘਰੇ ਸੇਕ ਨਹੀਂ ਲੱਗਦਾ। ਜਿੰਨਾ ਮਰਜ਼ੀ ਆਪਾਂ ਅੰਗਿਆਰੇ ਗੁਆਂਢੀਆਂ ਦੇ ਘਰੇ ਸਿੱਟ ਲਓ, ਪਤੰਗਾ ਤਾਂ ਆਪਣੇ ਘਰੇ ਡਿੱਗਦਾ ਹੀ ਹੈ, ਉਹਦੇ ਨਾਲ ਸੜ ਕੇ ਸੁਆਹ ਹੋ ਜਾਣਾ।
ਅੱਛਾ, ਜੇ ਲਾਡੀ ਦੀ ਗੱਲ ਕਰ ਰਹੇ ਸੀ, ਲਾਡੀ ਤੁਹਾਡੇ ਨਾਲ ਕੰਮ ਕਰਦਾ ਹੁੰਦਾ ਸੀ ਫਿਲਮਾਂ 'ਚ, ਕਈ ਸਾਲ ਕਰਦਾ ਰਿਹਾ, ਕਈ ਤੁਹਾਡੀਆਂ ਫਿਲਮਾਂ 'ਚ ਆਉਂਦਾ ਰਿਹਾ।
ਉਹ ਜਦੋਂ
ਲਾਡੀ ਦਾ ਕਿਵੇਂ ਇਹ ਸਾਰਾ ਸਭ ਬਣ ਗਿਆ, ਉਹ ਕਿਵੇਂ ਇੱਕੋ ਦਮ ਮੋੜਾ ਹੋ ਗਿਆ? ਕਿਉਂਕਿ ਉਹ ਬਾਹਰ ਵੀ ਜਾਂਦਾ, ਕੈਨੇਡਾ ਵੀ ਚਲਿਆ ਜਾਂਦਾ।
ਮੈਂ ਨਾ ਜਦੋਂ ਸਾਡਾ ਇਹ 2009 ਦੇ ਵਿੱਚ ਸਾਡਾ ਮੇਰੇ ਸਹੁਰਿਆਂ ਨਾਲ ਝਗੜਾ ਹੋਇਆ 9 ਦੇ ਵਿੱਚ, ਫਿਰ ਉਹ ਮੈਂ ਆਪਦੀ ਵਾਈਫ ਨੂੰ ਕਦੇ ਨਹੀਂ ਸੀ ਰੋਕਿਆ ਵੀ ਤੇਰੇ ਪੇਕੇ ਨੇ। ਮੈਂ ਅੱਜ ਤੱਕ ਉਹਨੂੰ ਕਦੇ ਇੱਕ ਦਿਨ ਵੀ ਨਹੀਂ ਕਿਹਾ ਸੀ ਵੀ ਤੂੰ ਜਾ, ਵੀ ਚਲੋ ਮੇਰੇ ਨਾਲ ਜੋ ਇਹਨਾਂ ਨੇ ਕਰਤੀ, ਮੈਂ ਤਾਂ ਆਹੀ ਇਹੋ ਜਿਹੀ ਆ, ਮੈਂ ਜੇ ਮੈਂ ਸਿੱਧਰਾ ਤੀ, ਜੇ ਮੈਂ ਵਿਸ਼ਵਾਸ ਕੀਤਾ ਤੀ ਤਾਂ ਮੇਰੇ ਨਾਲ ਹੋਇਆ ਹਨਾ। ਜੇ ਮੈਂ ਵਿਸ਼ਵਾਸ ਨਾ ਕਰਦਾ, ਮੈਂ ਪੈਸਾ ਟੁਕੜਾ ਆਪਦੇ ਕੋਲੇ ਰੱਖਦਾ, ਤਾਂ ਇਹ ਨੌਬਤ ਹੀ ਨਹੀਂ ਸੀ ਆਉਣੀ। ਪੈਸਾ ਵੱਡੇ ਵੱਡਿਆਂ ਦਾ ਉਹ ਕਰ ਦਿੰਦਾ, ਹਵਾ ਖਰਾਬ ਕਰ ਦਿੰਦਾ, ਦਿਮਾਗ ਖਰਾਬ ਕਰ ਦਿੰਦਾ। ਫਿਰ ਮੈਂ ਉਹਨੂੰ ਕਦੇ ਨਹੀਂ ਸੀ ਰੋਕਿਆ। ਉਦੋਂ ਬਾਅਦ ਫਿਰ ਮੈਂ ਲਾਡੀ ਨੂੰ ਵੀ ਫਿਲਮਾਂ 'ਚ ਲੈਣੋਂ ਹਟ ਗਿਆ ਉਹਨਾਂ ਕਰਕੇ। ਉਦੋਂ ਬਾਅਦ ਜਦੋਂ ਸੰਗਤ ਮਾੜੀ 'ਚ ਪੈ ਗਿਆ, ਭਾਈ ਗੁਰਦਾਸ 'ਚ, ਉੱਥੇ ਚਿੱਟੇ ਤੇ ਲੱਗ ਗਿਆ, ਮੇਰੇ ਸਾਡੂ ਦੇ ਮੁੰਡੇ ਨੂੰ ਵੀ ਉਸੇ ਨੇ ਲਾਇਆ। ਉਦੋਂ ਬਾਅਦ ਉਹ ਕੈਨੇਡਾ ਭੇਜਤਾ, ਕੈਨੇਡਾ ਤੋਂ ਡਿਪੋਰਟ ਕਰਕੇ ਭੇਜਤਾ। ਜਦੋਂ ਡਿਪੋਰਟ ਹੋ ਗਿਆ ਸੀ।
ਲਾਡੀ ਡਿਪੋਰਟ ਹੋ ਗਿਆ ਸੀ ਕੈਨੇਡਾ ਤੋਂ?
ਤੇ ਕਾਰਨ ਉੱਥੇ ਕੋਈ ਉਹੀ ਕੋਈ ਚੋਰੀ ਚਾਰੀ ਕਰ ਲਈ ਹੋਣੀ, ਚਿੱਟੇ ਵਾਲਿਆਂ ਦਾ ਕੀ ਹੁੰਦਾ ਹੈ ਨਾ।
ਕਾਰਨ
ਤੇ ਉਦੋਂ ਬਾਅਦ ਕੀ ਹੋਇਆ, ਦਮਨ ਕਹਿੰਦਾ ਡੈਡੀ, ਉਹ ਕਹਿੰਦਾ ਵੀ ਮੈਂ ਹੁਣ ਸੁਧਰ ਗਿਆ, ਵੀ ਮੈਨੂੰ ਤੁਸੀਂ ਲਵੇ ਲਾ ਲਓ। ਵੀ ਮੈਂ ਆਖਿਆ ਯਾਰ ਦਮਨ ਕੋਈ ਨਾ, ਫਿਰ ਵੀ ਪੁੱਤ ਹੈ ਕਿਸੇ ਦਾ, ਮੈਂ ਤੂੰ ਆਪਦੇ ਲਿਆ ਉਹਨੂੰ। ਮੈਂ ਆਪਦੇ ਕੋਲੇ ਲਿਆਂਦਾ ਲੋਕਡਾਊਨ ਤੋਂ ਪਹਿਲਾਂ। ਉਹਦੇ ਤੇ ਇੰਨੀਆਂ ਕਲਾਸਾਂ ਲਾ ਕੇ, ਉਹਦੇ ਤੇ ਇੰਨੀ ਉਹਦੀ ਗੌਰ ਰੱਖ ਕੇ, ਉਹਨੂੰ ਜਾਣੀ ਕਿ ਮੈਂ ਨਾ ਇੱਕ ਜਮੀ ਉਹ ਜਿੰਮ ਜਾਣ ਲਾਤਾ, ਜਿੰਮ ਜਾਣ ਲਾਤਾ, ਚੰਗੀ ਰੂਹ ਹੋ ਗਈ, ਰੈਪ ਰੂਪ ਜੇ ਵੀ ਕਰਨ ਲੱਗ ਗਿਆ, ਅੱਛਾ ਕੰਮ ਕਰਨ ਲੱਗ ਗਿਆ। ਕੀ ਹੋਇਆ ਉਸ ਤੋਂ ਬਾਅਦ ਉਹ ਇੱਥੇ ਚੰਡੀਗੜ੍ਹ ਵੀ ਰਹਿੰਦੇ ਤੇ ਗਾਣੇ ਗੂਣੇ ਕਰਦੇ, ਤੇ ਮੈਂ ਇਹਨਾਂ ਨੂੰ ਫਲੈਟ ਲੈ ਕੇ ਦੇਤਾ ਦਮਨ ਬੁਰਾ ਨੂੰ। ਮੈਂ ਕਿਹਾ ਚਲੋ ਤੁਸੀਂ ਜੇ ਮੇਰੇ ਕੋਲ ਸੰਗ ਲੱਗਦੀ ਨਾ ਤੁਹਾਨੂੰ, ਜੇ ਤੁਸੀਂ ਸਿੱਖਣਾ, ਸੁੱਚਾ ਯਾਰ ਸੀ ਇੱਕ, ਉਹਨਾਂ ਨਾਲ ਇਹਨਾਂ ਨੇ ਗੀਤ ਗੂਤ ਵੀ ਕਰੇ, ਰੈਪ ਵੀ ਕਰਿਆ ਫਰੀਦਕੋਟ ਵਾਲਾ, ਇਹਨਾਂ ਨਾਲ ਇਹਨਾਂ ਨੇ ਕੀਤਾ।
ਸੁੱਚਾ ਯਾਰ ਉਹ ਫਰੀਦਕੋਟ ਵਾਲਾ ਮੁੰਡਾ?
ਚਲੋ ਉਸ ਤੋਂ ਬਾਅਦ ਕੀ ਹੋਇਆ, ਇੱਕ ਦਿਨ ਉਹਦੇ ਨਾਲ ਪਿਆ ਸੀ, ਕਿਸੇ ਮੁੰਡੇ ਨੇ ਥੱਲੇ ਫੋਨ ਕਰਕੇ ਬੁਲਾ ਲਿਆ। ਸਾਲ ਡੇਢ ਸਾਲ ਬਾਅਦ ਜਦੋਂ ਲਾਉਂਦਾ ਨਾ ਬੰਦਾ, ਉਹ ਕਹਿੰਦਾ ਆ ਜਾ ਲਾ ਲੈ।
ਅੱਛਾ, 1.5 ਸਾਲ ਲਾਡੀ ਛੱਡ ਗਿਆ ਸੀ ਜਮਾਂ।
ਜਮੀ ਛੱਡ ਗਿਆ ਸੀ, ਡੌਲੇ ਐ ਬਣ ਗਏ ਤੇ ਜੇ ਰੋਜ਼ ਜਿੰਮ ਜਾਂਦਾ ਸੀ, ਖੁਰਾਕ ਚ ਹਾਂਜੀ ਤਕੜਾ ਹੋ ਗਿਆ ਸੀ।
ਦੇਖੀਆਂ ਮੈਂ ਫੋਟੋਆਂ, ਤਕੜਾ ਹੋ ਗਿਆ ਸੀ ਉਹ।
ਉਹ ਕਿਸੇ ਨੇ ਲਵਾਤਾ, ਉਹ ਲਾਉਣ ਸਾਰ ਆ ਕੇ ਦਮਨ ਦੇ ਨਾਲ ਹੀ ਪੈ ਗਿਆ ਬੈੱਡ ਤੇ। ਜਦੋਂ ਉਹਨੂੰ ਕਿਹਾ ਵੀ ਉੱਠ ਖੜ, ਚਾਹ ਧਰ ਲੈ ਓਏ, ਚਾਹ ਧਰ ਲੈ, ਦੇਖਿਆ ਉਹ ਲਾਸ਼ ਤੇ। ਉਹ ਕਹਿੰਦਾ, ਉਹ ਡਰ ਗਿਆ ਬੇਟਾ ਵੀ ਸਟ੍ਰੈਸ ਚਲਾ ਗਿਆ, ਕਹਿੰਦਾ ਵੀ ਮੈਂ ਸਾਰੀ ਰਾਤ ਲਾਸ਼ ਨਾਲ ਪਿਆ ਰਿਹਾ, ਵੀ ਮੈਨੂੰ ਪਤਾ ਨਹੀਂ।
ਇਹ ਪਟਿਆਲੇ ਸੀਗੇ।
ਨਹੀਂ, ਇੱਥੇ ਚੰਡੀਗੜ੍ਹ, ਇੱਥੋਂ ਸੁੱਚਾ, ਫਿਰ ਇਹ ਤਿੰਨੇ ਜਾਣੇ ਫਿਰ ਉੱਥੇ ਲੈ ਕੇ ਗਏ। ਸ਼ੁਕਰ ਆ ਉਹਨਾਂ ਨੇ ਮੇਰੇ ਤੇ ਇੰਨਾ ਨਾ ਪਤਾ ਵੀ ਇਹਨਾਂ ਨੇ ਮਾਰਤਾ, ਜਿਵੇਂ ਉਹਨਾਂ ਦਾ ਇੰਨਾ ਉਹ ਸੀਗਾ। ਪਰ ਕੋਈ ਮੇਰੀ ਕਿਸਮਤ ਚੰਗੀ ਸੀ ਕਿ ਨਹੀਂ, ਅਸੀਂ ਤਾਂ ਉਹਦਾ ਬਹੁਤ, ਉਹਨਾਂ ਨੂੰ ਵੀ ਪਤਾ ਸੀ ਵੀ ਇਹਨਾਂ ਨੇ ਬਹੁਤ ਸੰਭਾਲਿਆ ਇਹਨੂੰ, ਬਹੁਤ ਸੁਧਾਰਿਆ, ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ।
ਫਿਰ ਤੁਹਾਨੂੰ ਕਦੇ ਲੱਗਿਆ ਨਹੀਂ ਯਾਰ ਵੀ ਸ਼ਾਇਦ ਜੇ ਉਸ ਦਿਨ ਵੀ ਨਾ ਛੱਡਦੇ, ਕਿਉਂਕਿ 1.5 ਸਾਲ ਥੋੜਾ ਸਮਾਂ ਨਹੀਂ ਹੁੰਦਾ, ਬਹੁਤ ਲੰਮਾ ਵਕਫਾ ਹੋ ਜਾਂਦਾ ਜਦੋਂ ਬੰਦਾ ਛੱਡ ਦੇ, ਉਹ ਤਾਂ ਵੈਸੇ ਹੀ ਮੂੰਹ ਮੁੜ ਜਾਂਦਾ।
ਹਾਂ ਬਿਲਕੁਲ। ਪਰ ਜਦੋਂ ਕਹਿੰਦੇ ਹੁੰਦੇ ਨੇ ਕਿਸਮਤ, ਮਾਂ ਨੇ ਰੁਲਣਾ ਸੀ, ਅੱਜ ਮਾਂ ਅਧਮਰੀ ਹੋਈ ਪਈ ਹੈ। ਲਾਡੀ ਦੀ ਮਾਂ, ਉਹਨੂੰ ਬਿਮਾਰੀਆਂ ਨੇ, ਸ਼ੂਗਰ ਵਗੈਰਾ ਹੋਰ ਕੀ, ਬਸ ਦੇਖੀ ਨਹੀਂ ਜਾਂਦੀ ਉਹਦੀ ਹਾਲਤ। ਜਿਹਦੇ ਗੱਭਰੂ ਪੁੱਤ ਮਰ ਜੇ, ਉਹ ਮਾਵਾਂ ਦਾ ਜਿਉਣਾ ਕਿੱਥੇ ਹੁੰਦਾ ਹੈ ਨਾ। ਤੇ ਬਸ ਉਦੋਂ ਬਾਅਦ ਫਿਰ ਮੈਂ ਪ੍ਰਣ ਕਰ ਲਿਆ ਵੀ ਯਾਰ ਜਿੰਨਾ ਹੋ ਸਕੇ ਵੀ ਮਦਦ ਕਰੀਏ। ਮੇਰੇ ਕੋਲੇ ਦੋ ਤਿੰਨ ਮੁੰਡੇ ਨੇ ਜਿਹੜੇ ਚਿੱਟਾ ਛਡਾਇਆ ਜਿਨ੍ਹਾਂ ਦਾ, ਅੱਜ ਉਹ ਜਮੀ ਵੀ ਹੱਥ ਨਹੀਂ ਲਾਉਂਦੇ।
ਫਿਰ ਇੱਕ ਲਾਡੀ ਤੇ ਤੁਹਾਡੇ ਸਾਲੇ ਦਾ ਮੁੰਡਾ, ਤੁਹਾਡੇ ਸਾਡੂ ਦਾ ਮੁੰਡਾ ਸੀ, ਉਹ ਕਿਹਨੇ ਲਾਤਾ ਸੀ?
ਉਹ ਹੀ ਨਹੀਂ, ਲਾਡੀ ਨੇ ਲਾਇਆ ਸੀ।
ਅੱਛਾ, ਲਾਡੀ ਪਹਿਲਾਂ ਲੱਗ ਗਿਆ ਸੀ ਉਹ ਤੋਂ।
ਪਹਿਲਾਂ ਲੱਗ ਗਿਆ ਸੀ।
ਉਹਦਾ ਕੀ ਨਾਮ ਸੀ?
ਉਹਦਾ ਨਾਮ ਮਨਜਿੰਦਰ ਸੀਗਾ।
ਮਨਜਿੰਦਰ। ਅੱਛਾ, ਮਨਜਿੰਦਰ ਨੂੰ ਲਾਡੀ ਨੇ ਲਾਇਆ।
ਉਹ ਹਾਂ, ਕੁਲਵਿੰਦਰ, ਉਹਦਾ ਨਾਮ ਕੁਲਵਿੰਦਰ ਸੀ।
ਇਹ ਕਿੱਥੇ ਮਿਲ? ਕੁਲਵਿੰਦਰ, ਓਕੇ।
ਉਹ ਨਾ ਇਕੱਲੇ ਹੀ ਮੁੰਡਾ ਸੀ। ਉਹ ਜਦੋਂ ਲੱਗ ਗਿਆ, ਮੇਰੀ ਸਾਲੀ ਮੇਰੇ ਕੋਲ ਆਈ, ਕਹਿੰਦੀ ਵੀ ਗੁਰਚੇਤ ਤੂੰ ਇੰਨੇ ਮੁੰਡੇ ਤੂੰ ਰੱਖਦਾ, ਇਹਨੂੰ ਵੀ ਰੱਖ ਲੈ। ਉਹ ਮੇਰੇ ਨਾਲ ਰਿਹਾ ਘੱਟੋ ਘੱਟ ਵੀ 15-20 ਦਿਨ, 15-20 ਦਿਨ ਨਾਲ ਰਿਹਾ। ਮੈਂ ਕਿਹਾ ਯਾਰ ਇਹ ਤਾਂ ਬਿਲਕੁਲ ਨਹੀਂ ਲਾਉਂਦਾ, ਇੰਨਾ ਨਰਮ ਮੁੰਡਾ, ਇੰਨਾ ਸਿਆਣਾ, ਸੋਹਣਾ ਸੁਨੱਖਾ, 6 ਫੁੱਟ ਕੱਦ, ਤੇ ਦਿੱਲੀ ਦੁੱਲੀ ਨਾਲ ਲੈ ਗਿਆ ਸੀ, ਬਿਲਕੁਲ ਨਹੀਂ ਸੀ ਉਹਨੇ ਲਾਇਆ। ਫਿਰ ਮੈਨੂੰ ਕਹਿੰਦਾ ਮਾਸਟਰ ਜੀ ਮੈਂ ਡਿਪਲੋਮਾ ਨਾ ਕਰ ਲਾਂ ਵੀ ਰਹਿੰਦਾ। ਮੈਂ ਕਿਹਾ ਯਾਰ ਕਰ ਲੈ, ਵਧੀਆ ਗੱਲ ਹੈ, ਉਹ ਕਾਹਨੂੰ ਛੱਡਣਾ ਵੀ ਤੇਰੇ ਪੈਸੇ ਲੱਗੇ ਹੋਏ ਨੇ। ਉਹਨੇ ਜੀ ਕੁਛ ਨਹੀਂ, ਡਿਪਲੋਮਾ ਕਰ ਲਿਆ, ਫਸਟ ਆਇਆ ਉਹ। ਮੈਨੂੰ ਫੋਨ ਆਇਆ, ਕਹਿੰਦਾ ਮਾਸਟਰ ਜੀ ਮੈਂ ਪਾਸ ਹੋ ਗਿਆ, ਫਸਟ ਆਇਆ। ਮੈਂ ਆ ਜਾ ਫਿਰ, ਬੁਲਟ ਤੀ ਉਹਦੇ ਕੋਲੇ। ਉੱਥੋਂ ਉਹਨਾਂ ਦਾ ਪਟਿਆਲੇ ਮੁੰਡਿਆਂ ਕੋਲੇ ਚਲਾ ਗਿਆ।
ਸ਼ਾਇਦ ਇਹੀ ਹੋਵੇ, ਮੈਨੂੰ ਨਹੀਂ ਹੁਣ ਇਸ ਬਾਰੇ ਮੈਂ ਨਹੀਂ ਕਹਿ ਸਕਦਾ। ਉਹ ਲਾ ਲਿਆ ਉਹਨੇ ਚਿੱਟਾ, ਦਿਲ ਪਾੜ ਗਿਆ ਉਸਦਾ। ਜਦੋਂ ਦੇਰ ਬਾਅਦ ਲਾਇਆ ਨਾ, ਜਦੋਂ ਲਾਈ ਜਾਵੇ ਫਿਰ ਤਾਂ ਕੋਈ ਚੱਕਰ ਨਹੀਂ, ਜਦੋਂ ਛੱਡ ਕੇ ਲੱਗਦੇ ਨੇ ਜਿਹੜੇ ਨਾ, ਉਹ ਬੜਾ ਖਤਰਨਾਕ ਹੁੰਦਾ, ਫਿਰ ਉਹ।
ਉਹ ਝਟਕਾ ਹੁੰਦਾ।
ਹੁਣ ਵੀ ਮੈਨੂੰ ਮੇਰੀ ਸਾਲੀ ਨੂੰ ਮੈਨੂੰ ਦੇਖਿਆ ਨਹੀਂ ਜਾਂਦਾ, ਉਹ ਮੈਨੂੰ ਕਹਿੰਦੇ ਹੈ ਗੁਰਚੇਤ ਜੇ ਤੂੰ ਉਹਨੂੰ ਰੱਖ ਲੈਂਦਾ ਉਹ ਕਾਹਨੂੰ ਮਰਦਾ, ਹਾਂ ਚੀਸ ਨਿਕਲ ਜਾਂਦੀ ਹੈ ਇੱਥੋਂ, ਚੀਸ ਪੈਂਦੀ ਹੈ ਹਨਾ। ਵੀ ਉਹ ਤੋਂ ਬਾਅਦ ਮੈਂ ਫਿਰ ਮੁੰਡੇ ਜਦੋਂ ਮੇਰੇ ਕੋਲੇ ਆਉਂਦੇ ਨੇ, ਬਾਈ ਮੈਂ ਕਿਹਾ ਮੈਨੂੰ ਸੱਚ ਦੱਸ ਦਿਓ, ਦਾਰੂ ਪੀਂਦੇ ਹੋ ਕੋਈ ਚੱਕਰ ਨਹੀਂ ਹਨਾ, ਵੀ ਬਸ ਮੇਰੇ ਕੋਲੇ ਵੀ ਤੁਸੀਂ ਹਾਂ ਜੀ ਅਸੀਂ ਲਾਇਆ, ਇੰਨਾ ਚਿਰ ਲਾਇਆ ਜੀ, ਹੁਣ ਨਹੀਂ ਅਸੀਂ ਲਾਉਂਦੇ। ਮੈਂ ਕਿਹਾ ਭਰਾਵਾ ਜੇ ਕੱਲ੍ਹ ਨੂੰ ਮੇਰੇ ਗਲ ਪੈ ਗਏ ਤੁਸੀਂ ਦੇਖ ਲਓ, ਵਿਸ਼ਵਾਸ ਨਹੀਂ ਜੀ ਸਾਡਾ ਵਿਸ਼ਵਾਸ ਕਰੋ ਜੀ। ਮੈਂ ਉਹਨਾਂ ਨੂੰ ਕਦੇ ਘਿਓ ਲਿਆਉਣਾ, ਕਦੇ ਕੁਛ ਦੇਸੀ ਘਿਓ, ਉਹਨਾਂ ਨੂੰ ਐ ਤਕੜੇ ਕਰਕੇ ਰੱਖਦਾ ਵੀ ਉੱਧਰ ਇਹਨਾਂ ਦਾ ਧਿਆਨ ਹੀ ਨਾ ਜਾਵੇ। ਮੈਂ ਕਹਿੰਦਾ ਵੀ ਜੇ ਕਿਸੇ ਨੇ ਦਾਰੂ ਪੀਣੀ ਆ ਬੇਸ਼ੱਕ ਪੀ ਲਓ, ਕਦੇ ਕਦੇ ਪੀ ਲਓ, ਥੱਕੇ ਹੁੰਦੇ ਹੋ, ਪਰ ਆਹ ਚੀਜ਼ ਤੇ ਤੁਸੀਂ ਲਵੇ ਨਾ ਲੱਗੋ। ਫੀਮ ਭੁੱਕੀ ਇਹਨਾਂ ਚੀਜ਼ਾਂ ਤੋਂ ਸਾਰੇ ਬਚੇ ਹੋਏ।
ਕਿਉਂਕਿ ਚਿੱਟੇ ਨੇ, ਇਸ ਨਸ਼ੇ ਨੇ ਤੁਹਾਡੇ ਘਰ ਦਾ ਨੁਕਸਾਨ ਬਹੁਤ ਕੀਤਾ, ਇਸੇ ਕਰਕੇ ਤੁਹਾਨੂੰ ਬੋਲਣਾ ਪੈਂਦਾ।
ਬਹੁਤ ਕੀਤਾ ਜੀ ਮੈਨੂੰ ਜੀ। ਚਲੋ ਉਹ ਤਾਂ ਨੁਕਸਾਨ ਹੋਇਆ, ਮੈਂ ਤਾਂ ਉਹ ਵੀ ਪਹਿਲਾਂ ਵੀ ਬੋਲਦਾ ਸੀਗਾ, ਪਹਿਲਾਂ ਵੀ ਬੋਲਦਾ ਸੀ, ਕਿਉਂਕਿ ਸਾਰਾ ਪੰਜਾਬੀ ਕਲਾਕਾਰਾਂ ਦਾ ਸਾਰਾ ਪੰਜਾਬ ਹੀ ਸਾਡਾ ਆਪਣਾ ਹੈ ਹਨਾ।
ਬਿਲਕੁਲ ਬਿਲਕੁਲ,
ਜਿੰਨਾ ਜਿੰਨਾ ਹੁਣ ਮੈਂ ਜਿੱਥੇ ਜਿੱਥੇ ਵੀ ਜਾਂਦਾ, ਜਿੱਥੇ ਜਿੱਥੇ ਵੀ ਜਾਂਦਾ, ਮੈਨੂੰ ਕਹਿੰਦੇ ਨੇ ਚਿੱਟਾ ਤੇਰਾ ਬੰਦ ਨਹੀਂ ਹੋਇਆ, ਚਿੱਟਾ ਤੇਰਾ ਬੰਦ।
ਕਿਉਂਕਿ ਤੁਸੀਂ ਵੀ ਉਦੋਂ ਨਾਟਕਾਂ ਰਾਹੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਭਾਈ ਆਹ ਸਰਕਾਰ ਬਣਾਓ ਚਿੱਟਾ ਬੰਦ ਹੋਊਗਾ, ਬੰਦ ਨਹੀਂ ਹੋਇਆ।
ਵਾਅਦਾ ਕੀਤਾ ਸੀ,
ਫਿਰ ਲੋਕ ਤੁਹਾਨੂੰ ਸਵਾਲ ਕਰਦੇ ਨੇ।
ਕਰਦੇ ਨੇ, ਵਾਧੂ ਕਰਦੇ ਨੇਗੇ।
ਤੁਸੀਂ ਇੱਕ ਵਾਰੀ ਗੱਲ ਸੁਣਾਈ ਸੀ ਕਿ ਤੁਸੀਂ ਸ਼ਾਇਦ ਮਾਝੇ 'ਚ ਕਿਤੇ ਗਏ, ਤੁਹਾਨੂੰ ਫਿਰ ਉਸ ਇੱਕ ਬੀਬੀ ਨੇ ਘੇਰ ਕੇ ਪੁੱਛਿਆ ਦੁਬਾਰਾ।
ਹਾਂ, ਮੈਂ ਹੁਣ ਨੀਵੀਂ ਪਾ ਕੇ ਖੜਾ ਰਿਹਾ, ਮੈਂ ਕੀ ਕਹਿੰਦਾ ਫਿਰ। ਕਹਿੰਦੀ ਤੂੰ ਤਾਂ ਕਹਿੰਦਾ ਸੀ ਉਹਦਾ ਇੱਕ ਪਹਿਲਾਂ ਮਰਿਆ ਸੀ, ਇੱਕ ਫੇਰ ਮਰ ਗਿਆ, ਉਦੋਂ ਐਂ ਵੀ ਮੇਰਾ ਇੱਕ ਬਚ ਜੇ।
ਅੱਛਾ ਜੀ।
ਉਹ ਲੱਗਿਆ ਤਾਂ ਮੈਨੂੰ ਲੱਗਦਾ ਉਦੋਂ ਵੀ ਹੋਣਾ ਉਹ ਮਾੜਾ ਮੋਟਾ ਹਨਾ, ਵੱਡਾ ਮਰ ਗਿਆ ਸੀ। ਤੇ ਫਿਰ ਮੈਨੂੰ ਕਹਿੰਦੀ ਮੇਰੇ ਹੁਣ ਦੋ ਹੀ ਗਏ। ਹਾਂ ਬਸ ਬਹੁਤ ਲੋਕਾਂ ਸਾਹਮਣੇ।